ਵਿਅਕਤੀ ਦੀ ਲਾਸ਼ ਬਰਾਮਦ ਹੋਈ ਹੈ, ਜੋ ਕਿ ਇੱਕ ਨਹਿਰ ਵਿਭਾਗ ਦੇ ਵਿੱਚ ਦੱਸਿਆ ਜਾ ਰਿਹਾ ਕੰਮ ਕਰਦਾ ਸੀ।
ਹਾਂਜੀ, ਮੇਰੇ ਸਹੁਰਿਆਂ ਨਾਲ ਹੀ ਕੱਲ੍ਹ ਲੜਾਈ ਹੋਈ, ਉਹ ਮਾਰ ਕੇ ਗਏ ਆ, ਬੋਰੀ ਲਾਗੇ ਪਈ ਆ ਝੋਨੇ ਦੀ, ਸਾਹ ਗੁੰਮ ਕੀਤਾ ਹੈ ਉਹਨਾਂ ਨੇ।
ਸਹੁਰਿਆਂ ਦੇ ਨਾਲ ਤੁਹਾਡੀ ਗੱਲਬਾਤ ਹੋਈ, ਕੋਈ ਲੜਾਈ ਝਗੜਾ ਹੋਇਆ ਹੋਵੇ?
ਹਾਂਜੀ, ਲੜਾਈ ਝਗੜਾ ਵਾ ਕਾਫੀ ਚਿਰ ਦਾ ਚੱਲਣ ਦਿਆ ਸੀ।
ਕਤਲ ਹੈ ਉਹਨਾਂ ਵੱਲੋਂ ਕੀਤਾ ਗਿਆ ਜੀ?
ਉਹਨਾਂ ਵੱਲੋਂ ਪੱਕਾ ਕੀਤਾ ਗਿਆ। ਕੱਲ੍ਹ ਮੇਰੇ ਨਾਲ ਲੜੇ ਆ, ਇਹ ਹੋ ਹੀ ਨਹੀਂ ਸਕਦਾ ਹੋਰ ਕੋਈ ਕਰ ਜੇ, ਨਾ ਸਾਡੀ ਹੋਰ ਕਿਸੇ ਨਾਲ ਲੜਾਈ ਹੈਗੀ ਆ।
ਕਿ ਮੇਰਾ ਸਾਰਾ ਰਿਕਾਰਡ ਮੇਰੇ ਪਿੰਡੋਂ ਪਤਾ ਕੀਤਾ ਜਾਵੇ, ਮੈਂ ਤੇ ਮੇਰਾ ਲੜਕਾ ਠੀਕ ਨਹੀਂ ਗਾ। ਉੱਥੋਂ ਹੀ ਗੁਰੂ ਮੇਹਰ ਹਸਪਤਾਲ ਜਿਹੜਾ ਸਾਡੇ ਪਿੰਡ ਦੇ ਵਿੱਚ ਹਸਪੀਟਲ, ਉੱਥੇ ਗਏ, ਉਹਨਾਂ ਨੇ ਆਪਣਾ ਜ਼ੋਰ ਲਾਇਆ, ਪਰ ਉਹਨਾਂ ਸਾਨੂੰ ਰੈਫਰ ਕਰਕੇ ਜੰਡਿਆਲਾ ਗੁਰੂ ਭੇਜਤਾ। ਜੰਡਿਆਲਾ ਗੁਰੂ ਵੀ ਸਾਨੂੰ ਹੀ ਹਸਪਤਾਲ ਦੇ ਵਿੱਚ ਗਏ ਹਾਂ। ਮੈਂ ਅੱਜ ਵੀ ਇੱਥੇ ਹੀ ਹੈਗਾ, ਮੈਂ ਉੱਧਰ ਤੋਂ ਇੱਥੇ ਬੈਠਾ ਵਾਂਗਾ। ਮੇਰੀ ਇਕੱਲੀ ਇਕੱਲੀ ਲੋਕੇਸ਼ਨ ਚੈੱਕ ਕੀਤੀ ਜਾਵੇ।
ਉਹ ਇਸ ਵੇਲੇ ਮੌਜੂਦ ਹਾਂ ਜੀ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਫਤਿਹਾਬਾਦ ਦੇ ਬਿਲਕੁਲ ਬਿਜਲੀ ਘਰ ਦੇ ਬਾਹਰ। ਤਾਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ। ਇੱਥੇ ਇੱਕ ਵਿਅਕਤੀ ਦੀ ਲਾਸ਼ ਬਰਾਮਦ ਹੋਈ ਹੈ, ਜੋ ਕਿ ਇੱਕ ਨਹਿਰ ਵਿਭਾਗ ਦੇ ਵਿੱਚ ਦੱਸਿਆ ਜਾ ਰਿਹਾ ਕੰਮ ਕਰਦਾ ਸੀ। ਤਾਂ ਦੱਸਿਆ ਜਾ ਰਿਹਾ ਕਿ ਸਵੇਰੇ ਘਰੋਂ ਕੰਮ ਤੇ ਆਉਂਦੇ ਆ ਤੇ ਇਹਨਾਂ ਦੀ ਲਾਸ਼ ਹੈ ਜਿਹੜੀ ਬਿਜਲੀ ਘਰ ਦੇ ਬਿਲਕੁਲ ਸਾਹਮਣੇ ਇਹ ਮਿਲੀ ਹੈ। ਪਰਿਵਾਰਕ ਮੈਂਬਰ ਪਹੁੰਚ ਚੁੱਕੇ ਨੇ ਇਸ ਵੇਲੇ, ਉਹਨਾਂ ਦੀ ਘਰ ਦੀ ਤੇ ਉਹਨਾਂ ਦਾ ਬੇਟਾ ਵੀ ਕੋਲ ਹੀ ਮੌਜੂਦ ਹੈ। ਤਾਂ ਪਰਿਵਾਰ ਰੋ ਰਿਹਾ ਹੈ, ਕੁਰਲਾ ਰਿਹਾ ਹੈ। ਗੱਲਬਾਤ ਕਰਨ ਦੀ ਵੀਰ ਨਾਲ ਕੋਸ਼ਿਸ਼ ਕਰਾਂਗੇ, ਆਖਰ ਕਦੋਂ ਘਰੋਂ ਆਏ। ਬਾਈ, ਇਹ ਕੀ ਹੋਇਆ ਤੁਹਾਡੇ ਪਿਤਾ ਜੀ ਨੂੰ, ਕਦੋਂ ਘਰੋਂ ਆਏ, ਕਾਹਦੇ ਵਿੱਚ ਡਿਊਟੀ ਕਰਦੇ ਨੇ?
8 ਵਜੇ ਆਏ ਸਵੇਰੇ, 8 ਵਜੇ ਆਏ, ਨਹਿਰ ਮਹਿਕਮੇ 'ਚ ਡਿਊਟੀ ਕਰਦੇ ਆ।
ਕੀ ਨਾਮ ਕੀ ਭਾਈ ਦਾ?
ਬਹਾਦਰ ਸਿੰਘ।
ਅੱਛਾ ਜੀ, ਕਿੰਨੀ ਦੇਰ ਤੋਂ ਨੌਕਰੀ ਕਰਦੇ ਆ?
ਅਸੀਂ ਤਾਂ ਸ਼ੁਰੂ ਤੋਂ ਹੀ ਵੇਖਿਆ, ਸ਼ੁਰੂ ਤੋਂ ਹੀ ਨੌਕਰੀ ਕਰਦੇ ਇੱਥੇ ਨਹਿਰ ਮਹਿਕਮੇ 'ਚ ਹੀ ਰਹੇ ਸ਼ੁਰੂ ਤੋਂ ਹੀ।
ਹਾਂਜੀ, ਤੇ ਤੁਹਾਨੂੰ ਕਿਵੇਂ ਸੂਚਿਤ ਕੀਤਾ ਗਿਆ ਹੈ?
ਸਾਨੂੰ ਫੋਨ ਗਿਆ ਸੀ ਤੇ ਫਿਰ ਪਤਾ ਲੱਗਾ ਸਾਨੂੰ, ਆਧਾਰ ਕਾਰਡ ਦੀ ਫੋਟੋ ਕਿਸੇ ਨੇ ਪਾਈ ਤਾਂ ਪਤਾ ਲੱਗਾ।
ਅੱਛਾ ਬਾਈ ਜੀ, ਕੀ ਕੀ ਲੱਗਦਾ ਹੈ, ਦੱਸ ਰਹੇ ਹੋ ਚੰਗੇ ਭਲੇ ਘਰੋਂ ਆਏ ਨੇ, ਰੋਟੀ ਪਾਣੀ ਖਾ ਕੇ ਆਏ ਨੇ, ਤਾਂ ਇੱਕਦਮ ਅਜਿਹਾ ਜੋ ਘਟਨਾ ਵਾਪਰੀ, ਕੀ ਲੱਗਦਾ ਹੈ ਤੁਹਾਨੂੰ ਕਿ ਕੋਈ ਕਿਸੇ ਨਾਲ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ, ਕੀ ਲੱਗਦਾ?
ਹਾਂਜੀ, ਮੇਰੇ ਸਹੁਰਿਆਂ ਨਾਲ ਹੀ ਕੱਲ੍ਹ ਲੜਾਈ ਹੋਈ, ਉਹ ਮਾਰ ਕੇ ਗਏ ਆ, ਬੋਰੀ ਲਾਗੇ ਪਈ ਆ ਝੋਨੇ ਦੀ, ਸਾਹ ਗੁੰਮ ਕੀਤਾ ਹੈ ਉਹਨਾਂ ਦਾ।
ਅੱਛਾ ਜੀ, ਤੁਹਾਡੇ ਸਹੁਰਿਆਂ ਦੇ ਨਾਲ ਤੁਹਾਡੀ ਗੱਲਬਾਤ ਹੋਈ, ਕੋਈ ਲੜਾਈ ਝਗੜਾ ਹੋਇਆ ਹੋਵੇ?
ਹਾਂਜੀ, ਲੜਾਈ ਝਗੜਾ ਵਾ ਕਾਫੀ ਚਿਰ ਦਾ ਚੱਲਣ ਦਿਆ ਸੀ।
ਅੱਛਾ ਜੀ, ਤਾਂ ਹੁਣ ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜਾ ਕਤਲ ਹੈ ਉਹਨਾਂ ਵੱਲੋਂ ਕੀਤਾ ਗਿਆ ਜੀ?
ਉਹਨਾਂ ਵੱਲੋਂ ਪੱਕਾ ਕੀਤਾ ਗਿਆ। ਕੱਲ੍ਹ ਮੇਰੇ ਨਾਲ ਲੜੇ ਆ, ਇਹ ਹੋ ਹੀ ਨਹੀਂ ਸਕਦਾ ਹੋਰ ਕੋਈ ਕਰ ਜੇ, ਨਾ ਸਾਡੀ ਹੋਰ ਕਿਸੇ ਨਾਲ ਲੜਾਈ ਹੈਗੀ ਆ।
ਅੱਛਾ ਜੀ। ਅੱਛਾ ਬਈ, ਕਿਹੜੇ ਕਿਹੜੇ ਪਿੰਡ ਹੈ ਤੁਹਾਡੇ ਸਹੁਰੇ, ਕਿਹੜੇ ਪਿੰਡ ਹੈਗੇ?
ਨਾਗੋਕੇ।
ਠੀਕ ਹੈ ਜੀ, ਤਾਂ ਹੁਣ ਇੱਥੇ ਪੁੱਜੇ ਹੋ, ਕੋਈ ਪੁਲਿਸ ਅਧਿਕਾਰੀ ਪੁੱਜਾ ਹੋਵੇ ਜਾਂ ਹੋਰ ਕੋਈ ਇੱਥੇ ਡਿਪਾਰਟਮੈਂਟ ਦਾ ਕੋਈ ਬੰਦਾ ਆਇਆ ਹੋਵੇ?
ਕੋਈ ਵੀ ਨਹੀਂ ਆਇਆ ਜੀ, ਅਜੇ ਕੋਈ ਨਹੀਂ ਪਹੁੰਚਿਆ ਇੱਥੇ।
ਠੀਕ ਹੈ ਜੀ।
ਮੈਨੂੰ ਧਮਕੀਆਂ ਵੀ ਮੈਨੂੰ ਦਿੰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਡੀਐਸਪੀ ਦੀਆਂ ਧਮਕੀਆਂ ਦਿੰਦੇ ਹੁੰਦੇ, ਡੀਐਸਪੀ ਨਾਲ ਲੱਗਾ ਸੀ ਮੇਰਾ ਸਹੁਰਾ ਤੇ ਉਹਦੀਆਂ ਧਮਕੀਆਂ ਦਿੰਦੇ ਹੁੰਦੇ ਸੀ ਮੈਨੂੰ।
ਕੀ ਨਾਮ ਸਹੁਰਾ ਸਾਹਿਬ ਦਾ?
ਦਲਬੀਰ ਸਿੰਘ, ਪੁਲਿਸ ਮਹਿਕਮੇ 'ਚ ਸੀ ਤੇ ਹੁਣ ਰਿਟਾਇਰਮੈਂਟ ਹੋਇਆ ਵਾ।
ਸੋ ਇਹ ਨੌਜਵਾਨ ਹੈ ਜਿਸ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਇਹਨਾਂ ਵੱਲੋਂ ਕਿਹਾ ਗਿਆ ਕਿ ਇਹ ਕਤਲ ਹੋ ਸਕਦਾ ਹੈ ਕਿ ਇਹਨਾਂ ਦੇ ਸਹੁਰਾ ਸਾਹਿਬ ਵੱਲੋਂ ਕੀਤਾ ਹੋਵੇ, ਕਿਉਂਕਿ ਲੰਮੇ ਸਮੇਂ ਤੋਂ ਝਗੜਾ ਦੱਸਿਆ ਜਾ ਰਿਹਾ ਕਿ ਚੱਲਦਾ ਰਿਹਾ ਇਸ ਤੋਂ। ਹਾਂਜੀ ਮਾਤਾ ਜੀ, ਕੀ ਕਹੋਗੇ, ਤੁਹਾਡੇ ਪਤੀ ਦੀ ਲਾਸ਼ ਮਿਲੀ, ਇੱਥੇ ਪੁੱਜੇ ਹੋ ਤਾਂ ਕੀ ਘਰੋਂ ਕਹਿ ਕੇ ਆਏ ਜਾਂ ਕੀ ਕੋਈ ਗੱਲਬਾਤ ਹੋਈ ਹੋਵੇ?
ਭਾਜੀ, ਇਹ ਗੱਲਬਾਤ ਇਹ ਕਹਿ ਕੇ ਆਏ ਆ ਵੀ ਚਾਵੜੀ ਸਾਹਿਬ ਇਹਦੇ ਨਾਲ ਕੰਮ ਤੇ ਸੀਗਾ ਕੋਈ, ਤੇ ਉਹ ਡੈਥ ਹੋ ਗਈ ਉਹਦੀ, ਤੇ ਉਹ ਹੁਣ ਕਹਿੰਦੇ ਮੈਂ ਉੱਥੇ ਜਾਣਾ, ਕੱਪੜੇ ਨਾਲ ਲੈ ਕੇ ਆਏ ਆ, ਕਹਿੰਦੇ ਕੰਮ ਵਾਲੇ ਲਾ ਦੂੰਗਾ, ਇਹ ਕੱਪੜੇ ਮੈਂ ਪਾ ਲੂੰਗਾ ਤੇ ਮੈਂ ਉਹਨਾਂ ਦੇ ਘਰੇ ਜਾਣਾ ਆ। ਤੇ ਮੈਂ ਕਿਹਾ ਚੱਲ ਚੰਗਾ ਸਮਾਂ ਜਾਣਾ ਵੀ ਜ਼ਰੂਰੀ ਚਾਹੀਦਾ ਆ, ਵੀ ਇੰਨਾ ਚਿਰ ਕੰਮ ਕੀਤਾ ਉਹਨੇ ਨਾਲ। ਬਸ ਇਹ।
ਅੱਛਾ ਮਾਤਾ ਜੀ, ਇਸ ਸੰਬੰਧੀ ਤੁਹਾਡੇ ਬੇਟੇ ਵੱਲੋਂ ਦੱਸਿਆ ਗਿਆ ਕਿ ਕੋਈ ਝਗੜਾ ਚੱਲਦਾ ਸੀ ਇਹਦੇ ਸਹੁਰਿਆਂ ਨਾਲ, ਤਾਂ ਕੀ ਲੱਗਦਾ ਤੁਹਾਨੂੰ, ਕੀ ਲੱਗਦਾ?
ਉਹਨਾਂ ਨੂੰ ਤੇ 4 ਸਾਲ ਹੋ ਗਏ ਆ, ਸਾਨੂੰ ਇਹ ਸ਼ੱਕ ਪੈਂਦੀ ਉਹਨਾਂ ਨੇ ਮਾਰਤਾ ਆ ਇਹਨੂੰ।
ਠੀਕ ਹੈ ਜੀ।
ਬਸ ਉਹਨਾਂ ਤੇ ਹੀ ਆ ਸ਼ੱਕ ਵੀ ਉਹਨਾਂ ਨੇ ਮਾਰਤਾ ਆ। ਹਾਂ।
ਸੋ ਇਹ ਮਾਤਾ ਜੀ ਨੇ, ਇਹਨਾਂ ਦੇ ਪਤਨੀ ਨੇ, ਜਿਨ੍ਹਾਂ ਵੱਲੋਂ ਇਹ ਕਿਹਾ ਗਿਆ ਕਿ ਸਾਨੂੰ ਸ਼ੱਕ ਹੈ ਕਿ ਇਸ ਵੀਰ ਦੇ ਸਹੁਰਿਆਂ ਵੱਲੋਂ ਜਿਹੜਾ ਕਤਲ ਕੀਤਾ ਗਿਆ। ਸੋ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਇਹ ਬੋਰੀ ਦਿਖਾਈ ਜਾਵੇ ਜ਼ਰੂਰ। ਇਹ ਲਾਸ਼ ਦੇ ਕੋਲ ਬੋਰੀ ਪਈ ਹੈ, ਕਿਤੇ ਨਾ ਕਿਤੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕਿਉਂਕਿ ਇਹ ਬੋਰੀ ਝੋਨੇ ਦੀ ਭਰੀ ਹੋਈ ਹੈ ਤੇ ਆਧਾਰ ਕਾਰਡ ਵੀ ਦੱਸਿਆ ਜਾ ਰਿਹਾ ਕਿ ਇੱਥੇ ਲਾਗੇ ਪਿਆ। ਸੋ ਹੋ ਸਕਦਾ ਹੈ ਇਹ ਕਤਲ ਕੀਤਾ ਗਿਆ ਹੋਵੇ ਜਾਂ ਇਹ ਬੋਰੀ ਦੇ ਨਾਲ ਸਾਹ ਗੁੰਮ ਕਰਕੇ ਕਤਲ ਕੀਤਾ ਗਿਆ ਹੋਵੇ। ਫਿਲਹਾਲ ਪੁਲਿਸ ਇੱਥੇ ਪਹੁੰਚ ਰਹੀ ਹੈ, ਪੁਲਿਸ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਜਲਦ ਦੱਸਦੇ ਹਾਂ ਜੀ।
ਅਸੀਂ ਸ਼੍ਰੀ ਗੁਰੂ ਰਾਮਦਾਸ ਹਸਪਤਾਲ ਦੇ ਵਿੱਚ 22 ਤਰੀਕ ਤੋਂ ਦਾਖਲ ਹਾਂ, ਪਰ ਅੱਜ ਸਾਨੂੰ 24 ਤਰੀਕ ਨੂੰ ਸਵੇਰੇ ਇੱਕ ਫੋਨ ਆਇਆ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਤੇਰੇ ਕੁੜਮ ਬਹਾਦਰ ਸਿੰਘ ਦੀ ਮੌਤ ਹੋ ਚੁੱਕੀ ਹੈ, ਉਸ ਦੀ ਲਾਸ਼ ਜਿਹੜੀ ਆ ਫਤਿਹਾਬਾਦ ਝਾੜੀਆਂ ਵਿੱਚੋਂ ਮਿਲੀ ਹੈ, ਪਰ ਉਹ ਤੇਰਾ ਨਾਂ ਲਗਾ ਰਹੇ ਹਨ, ਤੇਰੇ ਪਰਿਵਾਰ ਦਾ ਨਾਂ ਲਗਾ ਰਹੇ ਹਨ। ਮੈਂ ਤੇ ਕਿਰਪਾ ਕਰਕੇ ਬੇਨਤੀ ਕਰਦਾ ਹਾਂ ਕਿ ਮੇਰਾ ਸਾਰਾ ਰਿਕਾਰਡ ਮੇਰੇ ਪਿੰਡੋਂ ਪਤਾ ਕੀਤਾ ਜਾਵੇ। ਮੈਂ ਤੇ ਮੇਰਾ ਲੜਕਾ ਠੀਕ ਨਹੀਂ ਗਾ। 22 ਤਰੀਕ ਖਡੂਰ ਸਾਹਿਬ ਦਾ ਮੇਲਾ ਸੀਗਾ, ਅਸੀਂ ਉੱਥੋਂ 22 ਤਰੀਕ ਵਾਲੇ ਦਿਨ ਪਹਿਲਾਂ ਇਹ ਠੀਕ ਨਹੀਂ ਸੀ, ਠੀਕ ਹੋਣ ਦੇ ਬਾਵਜੂਦ ਕੁਝ ਹੋ ਗਿਆ, ਡਿੱਗ ਪਿਆ ਅਤੇ ਉੱਥੋਂ ਹੀ ਗੁਰੂ ਮਿਹਰ ਹਸਪਤਾਲ ਜਿਹੜਾ ਸਾਡੇ ਪਿੰਡ ਦੇ ਵਿੱਚ ਹਸਪੀਟਲ, ਉੱਥੇ ਗਏ। ਉਹਨਾਂ ਨੇ ਆਪਣਾ ਜ਼ੋਰ ਲਾਇਆ, ਪਰ ਉਹਨਾਂ ਸਾਨੂੰ ਰੈਫਰ ਕਰਕੇ ਜੰਡਿਆਲਾ ਗੁਰੂ ਭੇਜਤਾ। ਜੰਡਿਆਲਾ ਗੁਰੂ ਵੀ ਸਾਨੂੰ ਹੀ ਹਸਪਤਾਲ ਦੇ ਵਿੱਚ ਗਏ ਹਾਂ, ਉਹਨਾਂ ਇਹਦੀ ਹਾਲਤ ਵੇਖੀ ਹੈਗੀ। ਉਹਨਾਂ ਨੇ ਸਾਨੂੰ ਸ੍ਰੀ ਗੁਰੂ ਰਾਮਦਾਸ ਹਸਪਤਾਲ ਵੱਲਾ ਅੰਮ੍ਰਿਤਸਰ ਵਿਖੇ ਭੇਜਤਾ ਵਾ। ਇੱਥੇ ਡਾਕਟਰਾਂ ਦੀ ਜੱਦੋ ਜਹਿਦ ਵਿੱਚ ਬੜੀ ਜੱਦੋ ਜਹਿਦ ਕੀਤੀ ਆ, ਮੇਰੇ ਪੁੱਤ ਦੀ ਜਾਨ ਬਚਾਈ ਆ। ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ ਵਾਂਗਾ। ਮੈਂ ਅੱਜ ਵੀ ਇੱਥੇ ਹੀ ਹੈਗਾ, ਮੈਂ ਉੱਧਰ ਤੋਂ ਇੱਥੇ ਬੈਠਾ ਵਾਂਗਾ। ਮੇਰੀ ਇਕੱਲੀ ਇਕੱਲੀ ਲੋਕੇਸ਼ਨ ਚੈੱਕ ਕੀਤੀ ਜਾਵੇ। ਜਿਹੜਾ ਵੀ ਜੁਰਮ ਬਣਦਾ ਇਹਨਾਂ ਮੇਰੇ 'ਤੇ ਦੋਸ਼ ਲਾਇਆ ਵਾਗਾ, ਮੇਰੇ 'ਤੇ ਜੋ ਬਣਦਾ ਕੀਤਾ ਜਾਵੇ। ਜੇ ਜਿਨ੍ਹਾਂ ਨੇ ਮੇਰੇ 'ਤੇ ਝੂਠਾ ਇਲਜ਼ਾਮ ਲਾਇਆ, ਬਣਦੀ ਕਾਰਵਾਈ ਉਹਨਾਂ ਦੇ ਵੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਿਜਲੀ ਘਰ ਲਾਗੋਂ ਡੈੱਡ ਬੋਡੀ ਮਿਲੀ ਹੈ, ਕੌਣ ਆ ਤੇ ਕੀ ਮਾਮਲਾ ਸਾਰਾ?
ਇਹ ਡੈੱਡ ਬਾਡੀ ਹੈਗੀ ਹੈ ਸਰ ਬਹਾਦਰ ਸਿੰਘ ਪੁੱਤਰ ਗੁਰਦੀਪ ਸਿੰਘ, ਇਹ ਫਤਿਹਾਬਾਦ ਦਾ ਰਹਿਣ ਵਾਲਾ ਜੀ ਤੇ ਇਹ ਡਰੇਨ ਡਿਪਾਰਟਮੈਂਟ ਦੇ ਵਿੱਚ, ਨਹਿਰ ਵਿਭਾਗ ਦੇ ਵਿੱਚ ਨੌਕਰੀ ਕਰਦਾ। ਤੇ ਇਹ ਅੱਜ ਸਵੇਰੇ ਘਰੋਂ 8:30 9 ਵਜੇ ਚੱਲਿਆ ਸੀ ਡਿਊਟੀ ਆਪਣੀ ਤੇ, ਤੇ ਇੱਥੇ ਦੀ ਆ ਰੋਡ ਦੇ ਉੱਤੇ ਹੀ ਇਹਦੀ ਡੈੱਡ ਬੋਡੀ ਮਿਲੀ ਆ ਤੇ ਕੋਈ ਚੱਕਰ ਚੁੱਕਰ ਆਇਆ ਉਸ ਤਰ੍ਹਾਂ। ਇਹਦੀ ਡੈੱਡ ਬੋਡੀ ਤੋਂ ਪੋਸਟਮਾਰਟਮ ਕਰਾਉਣ ਲੱਗੇ ਆ, ਉਸ ਤੋਂ ਬਾਅਦ ਜੋ ਵੀ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਪਰਿਵਾਰ ਵੱਲੋਂ ਜਿਹੜਾ ਕਿ ਐਲੀਗੇਸ਼ਨ ਲਾਇਆ ਜਾ ਰਿਹਾ, ਉਹਨਾਂ ਦੇ ਬੇਟੇ ਵੱਲੋਂ ਜਿਹੜੀ ਮੇਰੇ ਸਹੁਰਿਆਂ ਨਾਲ ਜਿਹੜੀ ਲੜਾਈ ਹੋਈ ਸੀਗੀ, ਉਹਨਾਂ ਵੱਲੋਂ ਧਮਕੀਆਂ ਦਿੱਤੀਆਂ ਗਈਆਂ।
ਨਹੀਂ, ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਉਹਦਾ ਸਾਰਾ ਇਹਨੂੰ ਚੈੱਕ ਕਰ ਲਿਆ, ਕੋਈ ਵੀ ਉਹਦੀ ਸੱਟ ਨਹੀਂ ਆਈ ਜੀ, ਕੋਈ ਵੀ ਉਹਦੀ ਸੱਟ ਨਹੀਂ ਆਈ। ਜੇਕਰ ਕੋਈ ਗਲ ਗੁਲ ਕੁੱਟਾਂ ਦਾ ਤਾਂ ਅੱਖਾਂ ਉੱਖਾਂ ਬਿਲਕੁਲ ਬੰਦ ਹੈ ਜੀ, ਬਿਲਕੁਲ ਠੀਕ ਠਾਕ, ਮੂੰਹ ਵੀ ਬੰਦ ਹੈ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
174 ਦੀ ਕਾਰਵਾਈ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਅਗਲੀ ਜੋ ਰਿਪੋਰਟ ਆਏਗੀ।